ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਸਿਮਲਾ ਮਿਰਚ ਪਨੀਰ ਬਣਾਵਾਂਗੇ। ਇੱਥੇ ਮੈਂ ਸਾਰੀਆਂ ਚੀਜ਼ਾਂ ਨੂੰ ਵਾਸ਼ ਕਰ ਲਿਆ ਸੀ। ਪਨੀਰ ਲੈ ਲਿਆ ਤੇ ਦੋ ਆਲੂ ਕੱਟ ਕੇ ਪਾਣੀ ਦੇ ਵਿੱਚ ਰੱਖ ਲਈ ਤਾਂ ਕਿ ਜੋ ਆਲੂ ਕਾਲੇ ਨਾ ਹੋਣ। ਸਿਮਲਾ ਮਿਰਚ ਲੈ ਲਈ, ਪਿਆਜ਼, ਲਸਣ ਤੇ ਥੋੜਾ ਜਿਹਾ ਅਦਰਕ ਲੈ ਲਿਆ, ਇੱਕ ਟਮਾਟਰ ਤੇ ਹਰੀ ਮਿਰਚ ਲੈ ਲਈ ਨਾਲ। ਇਹਨੂੰ ਆਪਾਂ ਥੋੜਾ ਜਿਹਾ ਚੌਪ ਕਰ ਲਾਂਗੇ ਹਰੀ ਮਿਰਚ ਤੇ ਟਮਾਟਰ ਨੂੰ। ਚੌਪ ਕਰਨ ਤੋਂ ਬਾਅਦ ਆਪਾਂ ਇੱਥੇ ਸਾਈਡ ਦੇ ਉੱਤੇ ਆਪਾਂ ਕੜਾਈ ਰੱਖ ਲਾਂਗੇ ਤੇ ਉਹਦੇ 'ਚ ਆਪਾਂ ਦੋ ਵੱਡੇ ਚਮਚ ਆਇਲ ਐਡ ਕਰਾਂਗੇ। ਹਲਕਾ ਜਿਹਾ ਆਇਲ ਗਰਮ ਹੋਣ ਤੇ ਆਪਾਂ ਲਸਣ ਤੇ ਅਦਰਕ ਨੂੰ ਪਾਵਾਂਗੇ। ਇਹਨਾਂ ਨੂੰ ਆਪਾਂ ਹਲਕਾ ਜਿਹਾ ਬਰਾਊਨ ਕਰਾਂਗੇ। ਹਲਕਾ ਜਿਹਾ ਬਰਾਊਨ ਹੋਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਿਆਜ਼ ਐਡ ਕਰ ਦਾਂਗੇ। ਪਿਆਜ਼ ਨੂੰ ਵੀ ਆਪਾਂ ਹਲਕਾ ਜਿਹਾ ਭੁੰਨਾਂਗੇ। ਹਲਕਾ ਬਰਾਊਨ ਹੋਣ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਗ੍ਰਾਈਂਡ ਕੀਤੀ ਹੋਈ ਟਮਾਟਰ ਤੇ ਹਰੀ ਮਿਰਚ ਪਾਵਾਂਗੇ। ਇਹਨਾਂ ਨੂੰ ਮਿਕਸ ਕਰਾਂਗੇ ਚੰਗੀ ਤਰ੍ਹਾਂ। ਨਾਲ ਹੀ ਆਪਾਂ ਇਹਦੇ ਵਿੱਚ ਮਸਾਲੇ ਐਡ ਕਰ ਦਾਂਗੇ। ਸਭ ਤੋਂ ਪਹਿਲਾਂ ਆਪਾਂ ਨੂਣ ਪਾਵਾਂਗੇ। ਮੈਂ ਇੱਥੇ ਇੱਕ ਚਮਚ ਨੂਣ ਦਾ ਐਡ ਕਰੂੰਗੀ। ਥੋੜੀ ਜਿਹੀ ਮੈਂ ਲਾਲ ਮਿਰਚ ਪਾਉਂਗੀ। ਇੱਕ ਚਮਚ ਮੈਂ ਹਲਦੀ ਦਾ ਐਡ ਕਰੂੰਗੀ ਤੇ ਥੋੜੀ ਜਿਹੀ ਮੈਂ ਹੋਮਮੇਡ ਹਲਦੀ ਪਾਉਂਗੀ। ਥੋੜਾ ਜਿਹਾ ਮੈਂ ਗਰਮ ਮਸਾਲਾ ਐਡ ਕੀਤਾ ਇਹਦੇ 'ਚ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਪੰਜ ਮਿੰਟ ਆਪਾਂ ਮਸਾਲੇ ਨੂੰ ਭੁੰਨਾਂਗੇ ਤਾਂ ਕਿ ਜੋ ਆਇਲ ਛੱਡ ਕੇ ਚੰਗੀ ਤਰ੍ਹਾਂ ਉੱਪਰ ਆ ਜਾਵੇ। ਜਦੋਂ ਆਇਲ ਉੱਪਰ ਆਉਣ ਲੱਗ ਗਿਆ ਤਾਂ ਤੁਹਾਡਾ ਮਸਾਲਾ ਭੁੱਜ ਕੇ ਰੈਡੀ ਹੈ। ਤੇ ਸਭ ਤੋਂ ਪਹਿਲਾਂ ਮੈਂ ਇੱਥੇ ਆਲੂ ਐਡ ਕੀਤੇ। ਹੁਣ ਆਪਾਂ ਇਹਦੇ ਵਿੱਚ ਸਿਮਲਾ ਮਿਰਚ ਐਡ ਕਰਾਂਗੇ। ਇਹਨਾਂ ਨੂੰ ਮਿਕਸ ਕਰ ਲਾਂਗੇ, ਚੰਗੀ ਤਰ੍ਹਾਂ ਮਿਕਸ ਕਰਾਂਗੇ ਤਾਂ ਕਿ ਜੋ ਮਸਾਲੇ ਸਾਰੇ ਮਿਰਚ 'ਚ ਵੀ ਤੇ ਆਲੂ 'ਚ ਵੀ ਤੇ ਪਨੀਰ 'ਚ ਵੀ ਰਚ ਜਾਵੇ। ਹੁਣ ਆਪਾਂ ਇਹਦੇ ਵਿੱਚ ਪਨੀਰ ਐਡ ਕਰਾਂਗੇ। ਚੰਗੀ ਤਰ੍ਹਾਂ ਮਿਕਸ ਕਰਾਂਗੇ ਇਹਨੂੰ ਆਪਾਂ। ਮਿਕਸ ਕਰਨ ਤੋਂ ਬਾਅਦ ਆਪਾਂ ਇਹਨੂੰ ਢੱਕ ਕੇ ਰੱਖ ਦਾਂਗੇ। ਗੈਸ ਦੀ ਫਲੇਮ ਆਪਾਂ ਹੌਲੀ ਕਰ ਦਾਂਗੇ ਤਾਂ ਕਿ ਜੋ ਸਬਜ਼ੀ ਆਪਣੀ ਚੰਗੀ ਤਰ੍ਹਾਂ ਬਣ ਜਾਵੇ। ਇਹਨੂੰ ਆਪਾਂ ਢੱਕ ਕੇ ਰੱਖ ਦਾਂਗੇ ਤੇ ਆਪਾਂ ਪੰਦਰਾਂ ਕੁ ਮਿੰਟ ਬਾਅਦ ਦੇਖਾਂਗੇ ਆਪਣੀ ਸਬਜ਼ੀ ਬਣ ਕੇ ਰੈਡੀ ਆ। ਬਹੁਤ ਜ਼ਿਆਦਾ ਵਧੀਆ ਬਣੀ ਆ, ਲੁੱਕ ਬਹੁਤ ਸੋਹਣੀ ਆਈ ਆ ਸਬਜ਼ੀ ਦੀ। ਤੁਸੀਂ ਵੀ ਇੱਕ ਵਾਰੀ ਬਣਾ ਕੇ ਜ਼ਰੂਰ ਟਰਾਈ ਕਰਿਓ। ਬਹੁਤ ਜ਼ਿਆਦਾ ਯਮੀ ਰੈਸਪੀ ਹੈ ਇਹ, ਬਹੁਤ ਜ਼ਿਆਦਾ ਵਧੀਆ ਆ। ਤੁਸੀਂ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ।